ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਅਰਬੀ। ਤੇ ਇੱਥੇ ਆਪਾਂ ਤਿੰਨ ਪਾ ਅਰਬੀ ਲੈ ਲਈ ਸੀ ਤੇ ਅਰਬੀ ਨੂੰ ਸਭ ਤੋਂ ਪਹਿਲਾਂ ਆਪਾਂ ਅਰਬੀ ਨੂੰ ਛਿੱਲ ਲਵਾਂਗੇ। ਅਰਬੀ ਛਿੱਲਣ ਤੋਂ ਪਹਿਲਾਂ ਆਪਾਂ ਆਪਣੇ ਹੱਥਾਂ ਨੂੰ ਸਰ੍ਹੋਂ ਦਾ ਤੇਲ ਲਾ ਲਵਾਂਗੇ, ਕਿਉਂਕਿ ਅਰਬੀ ਦੀ ਜਿਹੜੀ ਇਹ ਕੰਡ ਜਿਹੀ ਬੜੀ ਲੜਦੀ ਹੈ। ਤੇ ਆਪਣੇ ਹੱਥਾਂ ਨੂੰ ਪਹਿਲਾਂ ਤੇਲ ਲਾ ਕੇ ਫਿਰ ਆਪਾਂ ਅਰਬੀ ਨੂੰ ਛਿੱਲਾਂਗੇ। ਇੱਥੇ ਮੈਂ ਸਾਰੀ ਅਰਬੀ ਛਿੱਲ ਕੇ ਆਪਾਂ ਤਿਆਰ ਕਰ ਲਵਾਂਗੇ। ਅਰਬੀ ਨੂੰ ਆਪਾਂ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲਿਆ ਤੇ ਹੁਣ ਅਰਬੀ ਦੇ ਉੱਪਰ ਆਪਾਂ ਨਮਕ ਲਾ ਦੇਵਾਂਗੇ। ਇਸ ਤਰ੍ਹਾਂ ਨਮਕ ਲਾ ਕੇ ਇਹਨੂੰ ਆਪਾਂ ਪੰਜ ਕੁ ਮਿੰਟ ਵਾਸਤੇ ਰੱਖ ਦੇਵਾਂਗੇ, ਜਿਹੜਾ ਅਰਬੀ ਪਾਣੀ ਛੱਡ ਦੇਗੀ। ਉਸ ਤੋਂ ਬਾਅਦ ਇਹਨੂੰ ਧੋ ਕੇ ਆਪਾਂ ਤਿਆਰ ਕਰ ਦੇਵਾਂਗੇ। ਅਰਬੀ ਨੂੰ ਆਪਾਂ ਨਮਕ ਲਾ ਕੇ ਤਿੰਨ ਚਾਰ ਵਾਰੀ ਪਾਣੀ 'ਚ ਆਪਾਂ ਧੋ ਕੇ ਤੇ ਹੁਣ ਆਪਾਂ ਛਾਨਣੀ ਵਾਲੇ ਛਿੱਕੂ 'ਚ ਪਾ ਕੇ ਰੱਖਾਂਗੇ ਵੀ ਇਹਦਾ ਪਾਣੀ ਨੁੱਚੜ ਜੇਗਾ। ਅਰਬੀ ਦੇ ਵਿੱਚ ਪਾਵਾਂਗੇ ਆਪਾਂ ਇੱਥੇ ਤਿੰਨ ਪਿਆਜ਼, ਪਿਆਜ਼ਾਂ ਨੂੰ ਆਪਾਂ ਲੰਬੇ ਕੱਟਾਂਗੇ, ਟਮਾਟਰ, ਹਰੀਆਂ ਮਿਰਚਾਂ, ਲਸਣ ਤੇ ਅਦਰਕ, ਇਹਨਾਂ ਨੂੰ ਵੀ ਕੱਟ ਕੇ ਤਿਆਰ ਕਰਾਂਗੇ। ਗੈਸ ਨੂੰ ਔਨ ਕਰਕੇ ਉੱਪਰ ਆਪਾਂ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ ਤੇ ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਅਰਬੀ ਨੂੰ ਫਰਾਈ ਕਰ ਲਵਾਂਗੇ। ਤੇਲ ਗਰਮ ਹੋ ਗਿਆ, ਹੁਣ ਆਪਾਂ ਅਰਬੀ ਨੂੰ ਫਰਾਈ ਕਰ ਲਵਾਂਗੇ। ਦੋ ਵਾਰੀ ਕਰਕੇ ਆਪਾਂ ਅਰਬੀ ਨੂੰ ਫਰਾਈ ਕਰਾਂਗੇ। ਅਰਬੀ ਫਰਾਈ ਹੋ ਗਈ, ਹੁਣ ਆਪਾਂ ਇਹਨੂੰ ਪਲੇਟ 'ਚ ਪਾ ਦੇਵਾਂਗੇ। ਇਹਦੀ ਵੀ ਅਰਬੀ ਆਪਾਂ ਪਾ ਦੇਵਾਂਗੇ। ਅਰਬੀ ਫਰਾਈ ਹੋ ਗਈ, ਅਰਬੀ ਨੂੰ ਆਪਾਂ ਹੁਣ ਇਹ ਵੀ ਕੱਢ ਦੇਵਾਂਗੇ। ਤੇਲ ਨੂੰ ਨਿਚੋੜ ਕੇ ਆਪਾਂ ਇਹ ਵੀ ਅਰਬੀ ਨੂੰ ਪਲੇਟ 'ਚ ਪਾ ਦੇਵਾਂਗੇ। ਤੇਲ ਜ਼ਿਆਦਾ ਸੀ, ਤੇਲ ਨੂੰ ਆਪਾਂ ਥੋੜ੍ਹਾ ਕੱਢ ਲਵਾਂਗੇ। ਇੱਕ ਚਮਚਾ ਆਪਾਂ ਜੀਰੇ ਦਾ ਪਾ ਦੇਵਾਂਗੇ ਤੇ ਜੀਰੇ ਨੂੰ ਤੜਕ ਲਵਾਂਗੇ। ਥੋੜ੍ਹੀ ਜਿਹੀ ਆਪਾਂ ਪਾ ਦੇਵਾਂਗੇ ਹਿੰਗ ਤੇ ਨਾਲ ਹੀ ਪਾ ਦਾਂਗੇ ਪਿਆਜ਼। ਪਿਆਜ਼ ਪਾ ਕੇ ਮਿਕਸ ਕਰ ਦੇਵਾਂਗੇ।
ਉਸ ਤੋਂ ਬਾਅਦ ਪਾ ਦਾਂਗੇ ਅਦਰਕ ਤੇ ਲਸਣ, ਇਹਨੂੰ ਮੈਂ ਕੁੱਟ ਲਿਆ ਸੀ। ਪਿਆਜ਼ਾਂ ਨੂੰ ਮੈਂ ਪੰਜ ਕੁ ਮਿੰਟ ਪਕਾ ਲਿਆ ਸੀ ਤੇ ਪਿਆਜ਼ ਜਿਹੜੇ ਗੁਲਾਬੀ ਜਿਹੇ ਹੋ ਗਏ, ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਨਮਕ ਪਾ ਦੇਵਾਂਗੇ, ਅੱਧਾ ਚਮਚਾ ਕਾਲੀ ਮਿਰਚ ਪਾਊਡਰ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ, ਚਮਚ ਹਲਦੀ ਪਾਊਡਰ, ਇੱਕ ਚਮਚਾ ਧਨੀਆ ਪਾਊਡਰ, ਥੋੜਾ ਜਿਹਾ ਪਾ ਦਾਂਗੇ ਗਰਮ ਮਸਾਲਾ। ਮਿਕਸ ਕਰ ਦੇਵਾਂਗੇ ਮਸਾਲੇ ਪਾ ਕੇ। ਥੋੜੀ ਜਿਹੀ ਆਪਾਂ ਜਵੈਣ ਪਾਵਾਂਗੇ ਮਸਲ ਕੇ। ਇੱਥੇ ਟਮਾਟਰ ਮੈਂ ਗ੍ਰਾਈਂਡ ਕਰ ਲਿਆ ਸੀ, ਨਾਲ ਹੀ ਹਰੀਆਂ ਮਿਰਚਾਂ। ਹੁਣ ਮਸਾਲੇ ਨੂੰ ਆਪਾਂ ਪਕਾ ਲਵਾਂਗੇ। ਮਸਾਲੇ ਨੂੰ ਆਪਾਂ ਪੰਜ ਕੁ ਮਿੰਟ ਵਾਸਤੇ ਇਹਨੂੰ ਪੱਕਣ ਦੇਵਾਂਗੇ। ਮਸਾਲੇ ਨੂੰ ਆਪਾਂ ਪੰਜ ਮਿੰਟ ਵਾਸਤੇ ਪਕਾ ਲਿਆ ਸੀ ਤੇ ਹੁਣ ਆਪਾਂ ਅਰਬੀ ਨੂੰ ਪਾ ਦੇਵਾਂਗੇ। ਅਰਬੀ ਪਾ ਕੇ ਮਿਕਸ ਕਰ ਦੇਵਾਂਗੇ ਮਸਾਲੇ ਦੇ ਨਾਲ। ਅਰਬੀ ਨੂੰ ਮਿਕਸ ਕਰਤਾ ਸੀ, ਹੁਣ ਆਪਾਂ ਢੱਕ ਕੇ ਪਕਾ ਲਵਾਂਗੇ ਅਰਬੀ ਨੂੰ। ਅਰਬੀ ਨੂੰ ਚੈੱਕ ਕਰ ਲਵਾਂਗੇ। ਤੇ ਅਰਬੀ ਦੇਖੋ ਮਸਾਲੇ ਨਾਲ ਐ ਚੰਗੀ ਤਰ੍ਹਾਂ ਲਿਪਟੀ ਹੋਈ ਹੈ ਅਰਬੀ, ਤੇ ਬਹੁਤ ਵਧੀਆ ਅਰਬੀ ਬਣ ਕੇ ਰੈਡੀ ਹੋ ਗਈ ਹੈ। ਅਰਬੀ ਬਣ ਕੇ ਤਿਆਰ ਹੈ ਤੇ ਅਰਬੀ ਨੂੰ ਆਪਾਂ ਇਸ ਤਰ੍ਹਾਂ ਦੇਖ ਲੈਂਦੇ ਹਾਂ, ਗਲ ਗਈ ਅਰਬੀ। ਅਰਬੀ ਪੂਰੇ ਤਰੀਕੇ ਨਾਲ ਗਲ ਗਈ ਹੈ ਤੇ ਅਰਬੀ ਦੇ ਵਿੱਚ ਆਪਾਂ ਹੁਣ ਧਨੀਆ ਪਾ ਦੇਵਾਂਗੇ, ਮਿਕਸ ਕਰ ਦੇਵਾਂਗੇ। ਅਰਬੀ ਨੂੰ ਹੁਣ ਆਪਾਂ ਪਲੇਟ 'ਚ ਪਾ ਦੇਵਾਂਗੇ। ਜੇ ਤੁਹਾਨੂੰ ਮੇਰੇ ਅਰਬੀ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਅਰਬੀ ਦੇਖ ਸਕਦੇ ਕਿੰਨੀ ਵਧੀਆ ਅਰਬੀ ਬਣੀ, ਪਰੌਂਠੇ ਨਾਲ ਖਾਓ, ਰੋਟੀ ਨਾਲ ਖਾਓ, ਕਿੰਨੀ ਟੇਸਟ ਅਰਬੀ ਬਣ ਕੇ ਤਿਆਰ ਹੋਈ ਹੈ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।